ਦੇ ਸੰਸਾਰ 'ਚ ਲੋਕ ਵੀ ਹੋਣਗੇ। ਇੱਕ ਅਫਸਰ ਆਇਆ ਵੀਰ ਜੀ ਦੱਸਣ, ਉਹ ਕਹਿੰਦੇ ਜੀ ਅਸੀਂ ਇੱਕ ਬਜ਼ੁਰਗ ਤੁਹਾਡੇ ਕੋਲ ਛੱਡ ਕੇ ਜਾਣਾ ਹੈ। ਕਹਿੰਦੇ ਬਜ਼ੁਰਗ ਕੌਣ ਹੈ? ਕਹਿੰਦੇ ਮੇਰਾ ਪਿਤਾ ਹੈ। ਕਹਿੰਦੇ ਘਰ ਰੱਖੋ ਬਾਪੂ ਜੀ ਨੂੰ, ਤੁਸੀਂ ਐਡੇ ਵੱਡੇ ਅਫਸਰ ਜੇ। ਕਹਿੰਦੇ ਨਹੀਂ ਜੀ, ਉਹ ਕਦੀ ਬੇਟਾਈਮੀ ਚਾਹ ਮੰਗ ਲੈਂਦੇ ਨੇ, ਬੇਟਾਈਮੀ ਖਾਣਾ ਮੰਗ ਲੈਂਦੇ ਨੇ। ਭਾਈ ਸ਼ਮਸ਼ੇਰ ਸਿੰਘ, ਉਹਨਾਂ ਨੇ ਉਸ ਅਫਸਰ ਨੂੰ ਕਿਹਾ, ਜਦੋਂ ਤੁਸੀਂ ਛੋਟੇ ਹੋਗੇ ਪਤਾ ਨਹੀਂ ਕਿੰਨੀ ਵਾਰੀ ਤੁਸੀਂ ਖਾਣਾ ਮੰਗਦੇ। ਬੱਚਾ ਕਿੰਨੀ ਵਾਰ ਮੰਗਦਾ ਜੀ ਦਿਹਾੜੀ 'ਚ ਭੈਣੋ? ਕਈ ਵਾਰੀ ਅਜੇ ਖਵਾ ਕੇ ਹਟਦੇ ਹੋ, ਤੁਹਾਡਾ ਰੈਸਟ ਕਰਨ ਦਾ ਟਾਈਮ ਆਉਂਦਾ, ਬੱਚਾ ਫੇਰ ਕਹਿੰਦਾ ਮੰਮੀ ਕੁਝ ਖਾਣਾ। ਤੁਸੀਂ ਉੱਠ ਕੇ ਦਿੰਦੀਆਂ ਹੋ ਨਾ ਵੀ ਬੱਚੇ ਨੂੰ ਖਾਣਾ ਬਣਾ ਕੇ ਦਈਏ। ਪਿਤਾ ਬੈਠੇ ਨੇ, ਬਜ਼ੁਰਗ ਬੈਠੇ ਨੇ, ਵੱਡੀ ਉਮਰ ਦੇ ਬੈਠੇ, ਕਈ ਵਾਰੀ ਬੱਚਾ ਚੀਜ਼ ਮੰਗਦਾ, ਪਿਓ ਦੀ ਜੇਬ ਇਜਾਜ਼ਤ ਨਹੀਂ ਦਿੰਦੀ ਕਿ ਮੈਂ ਬੱਚੇ ਨੂੰ ਆਹ ਚੀਜ਼ ਲੈ ਕੇ ਦੇਵਾਂ, ਪਰ ਔਖਾ ਹੋ ਕੇ ਵੀ ਬੱਚੇ ਨੂੰ ਚੀਜ਼ ਲੈ ਕੇ ਦਿੰਦਾ। ਪਰ ਜਦੋਂ ਬੱਚੇ ਦੇ ਕੋਲ ਚਾਰ ਛਿੱਲੜ ਆਏ, ਬਾਪ ਨੇ ਕਿਤੇ ਬੇਟੈਮੀ, ਬੇਟੈਮੀ ਕਾਹਦੀ, ਕਿਤੇ ਇੱਕ ਦੀ ਜਗ੍ਹਾ ਦੋ ਵਾਰ ਮੰਗ ਲਈ ਉਹ ਚਾਹ। ਤੇ ਅੱਗੇ ਅਫਸਰ ਸਾਹਿਬ ਕਹਿੰਦੇ ਨੇ ਸਾਡੇ ਬੱਚੇ ਵੀ ਡਿਸਟਰਬ ਹੋ ਰਹੇ ਨੇ। ਕਿਹਤੋਂ ਜੀ? ਮੇਰੇ ਪਿਤਾ ਜੀ ਤੋਂ, ਦਾਦਾ ਜੀ ਤੋਂ। ਤੇ ਇਹੋ ਜਿਹੀ ਅਫਸਰੀ ਨੂੰ ਕੀ ਕਰਨਾ ਜੀ? ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰਾ। ਤੇ ਮੈਨੂੰ ਉਸ ਅਫਸਰ ਵੀਰ ਤੇ ਤਰਸ ਆਉਂਦਾ ਹੈ, ਉਹ ਕੰਡੇ ਆਪਣੇ ਲਈ ਬੀਜ ਰਿਹਾ, ਕਿਉਂਕਿ ਕੱਲ੍ਹ ਨੂੰ ਬੱਚਿਆਂ ਨੇ ਕਹਿਣਾ ਜਿੱਥੇ ਦਾਦਾ ਜੀ ਗਏ ਸੀ। ਉੱਚੀ ਬੋਲੋ ਪਿਆਰਿਓ। ਆਪਣੇ ਬੱਚਿਆਂ ਸਾਹਮਣੇ ਨਾ ਆਪਣੀ ਸੱਸ ਆਪਣੇ ਸਹੁਰੇ ਨਾਲ ਬੋਲਣ ਲੱਗਿਆ ਸੋਚਿਓ ਜ਼ਰੂਰ ਇੱਕ ਵਾਰ। ਆਪਣੇ ਮਾਤਾ ਪਿਤਾ ਨਾਲ ਬੋਲਣ ਲੱਗਿਆ ਇੱਕ ਵਾਰ ਜ਼ਰੂਰ ਸੋਚਿਓ, ਤੁਹਾਡੀ ਧੀ ਤੇ ਤੁਹਾਡਾ ਪੁੱਤ ਤੁਹਾਨੂੰ ਵੇਖ ਰਹੇ ਨੇ। ਮਾਫ ਕਰਨਾ, ਇੱਕ ਵਾਰ ਜ਼ਰੂਰ ਸੋਚਿਓ ਸਾਡਾ ਸਮਾਜ ਕਿੱਧਰ ਨੂੰ ਤੁਰ ਪਿਆ। ਤੇ ਇਹ ਤਰਸਯੋਗ ਹਾਲਤ ਹੈ, ਤਰਸਯੋਗ ਹਾਲਤ। ਤੇ ਪਤਾ ਨਹੀਂ ਉਹ ਕਿੰਨੇ ਪਰਿਵਾਰ ਜਿਹੜੇ ਵਿਛੜੇ ਸੀ ਉਹਨਾਂ ਨੂੰ ਮਿਲਾ ਚੁੱਕੇ ਨੇ ਹੁਣ ਤੱਕ ਵੀਰ ਜੀ ਹੋਣੀ। ਤਾਂ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਜਿਨ੍ਹਾਂ ਘਰਾਂ 'ਚ ਵੀ ਬਜ਼ੁਰਗ ਬੈਠੇ ਆ ਨਾ, ਜੇ ਕਿਤੇ ਵੇਖੋ ਜਿਹੜੀ ਪਿਛਲੀ ਉਮਰ ਹੁੰਦੀ ਹੈ ਨਾ ਬਜ਼ੁਰਗਾਂ ਦੀ, ਉਹ ਬੱਚੇ ਬਣ ਜਾਂਦੇ ਆ। ਇਹ ਮੰਨ ਕੇ ਚੱਲੋ ਇਸ ਗੱਲ ਨੂੰ। ਜਿਵੇਂ ਆਪਣੇ ਬੱਚੇ ਨਹੀਂ ਕਿ ਵੀ ਕਿਸੇ ਗੱਲ ਤੇ ਜਿੱਦ ਕਰਦੇ ਆ, ਪਿਛਲੀ ਉਮਰੇ ਆਣੇ ਕਿਸੇ ਬਜ਼ੁਰਗ ਨੂੰ ਮੰਨ ਲਓ ਜੇ ਕੋਈ ਚੀਜ਼ ਮੰਗ ਵੀ ਲਈ ਹੈ ਨਾ, ਪਤਾ ਨਹੀਂ ਆਪਣੇ ਨਾਲ ਕੀ ਹੋਣਾ, ਇਹ ਕਿਸੇ ਨੂੰ ਨਹੀਂ ਪਤਾ। ਜਿਹੜੇ ਆਪਣੇ ਘਰ ਦੇ ਬਜ਼ੁਰਗ ਨੂੰ ਚਾਹ ਪਾਣੀ ਦੇਣ ਨੂੰ ਤਿਆਰ ਨਹੀਂ, ਮਾਫ ਕਰਨਾ ਇੱਕ ਬੇਨਤੀ ਕਰਾਂ, ਭਾਵੇਂ ਤੇਰੇ 10 ਦੁਕਾਨਾਂ ਹੋਣ, ਤੇਰੀ ਸ਼ਹਿਰ ਵਿੱਚ ਪ੍ਰਾਪਰਟੀ ਜਿੰਨੀ ਮਰਜ਼ੀ ਹੋਵੇ, ਯਾਦ ਰੱਖੀ ਬੰਦਿਆ, ਜਿੱਦਣ ਤੂੰ ਮਰਨਾ ਹੈ ਉਦਣ ਹੀ ਮਰ ਜਾਣਾ ਹੈ। ਜਿਉਂਦੇ ਉਹ ਰਹਿਣਗੇ ਜਿਹੜੇ ਸਮਾਜ ਲਈ ਜ਼ਿੰਦਗੀ ਜਿਉਂਦੇ ਨੇ। ਭਗਤ ਪੂਰਨ ਸਿੰਘ ਜੀ ਨੇ ਉਹਨਾਂ ਬਜ਼ੁਰਗਾਂ ਦੇ ਮੂੰਹ 'ਚ ਦੁੱਧ ਤੇ ਬ੍ਰੈਡ ਪਾਇਆ ਸੀ ਜਿਨ੍ਹਾਂ ਨਾਲ ਖੂਨ ਦਾ ਰਿਸ਼ਤਾ ਵੀ ਕੋਈ ਨਹੀਂ ਸੀ।
ਤੇ ਰਹਿੰਦੀ ਦੁਨੀਆ ਤੱਕ ਭਗਤ ਪੂਰਨ ਸਿੰਘ ਜੀ ਜਿਉਂਦੇ ਰਹਿਣਗੇ। ਕਿਉਂ? ਕਿਉਂਕਿ ਉਹ ਸਮਾਜ ਲਈ, ਪਰਉਪਕਾਰੀ, ਦੁਨੀਆ ਲਈ ਜ਼ਿੰਦਗੀ ਜਿਉਂਦੇ। ਆਪਣੇ ਲਈ ਤਾਂ ਸਾਰੇ ਜਿਉਂਦੇ ਨੇ। ਆਪਣਿਆਂ ਦੇ ਬੱਚਿਆਂ ਦੇ ਮੂੰਹ 'ਚ ਤੇ ਹਰ ਬੰਦਾ ਠੱਗੀ ਠੁੱਗੀ ਮਾਰ ਕੇ ਮੂੰਹ 'ਚ ਕੁਝ ਨਾ ਕੁਝ ਪਾਈ ਜਾਂਦਾ। ਸਵਾਦ ਤੇ ਉਦਣ ਆਉਂਦਾ ਜਦੋਂ ਤੈਨੂੰ ਕਿਸੇ ਬਾਰੇ ਵੀ ਪਤਾ ਹੋਵੇ, ਥੋੜ੍ਹਾ ਜਿਹਾ ਇਹ ਤੋਂ ਉੱਪਰ ਸੋਚ ਲੈ ਕੇ ਵੀ ਤੁਰੇ ਵੀ ਕੋਈ ਵੀ ਯਾਰ ਤੈਨੂੰ ਕਹਿ ਰਿਹਾ। ਤੇ ਇੱਕ ਬੇਨਤੀ ਕਰਾਂ ਸਾਧ ਸੰਗਤ ਜੀ, ਦਸਵੰਧ ਕੱਢਣ ਦੀ ਆਦਤ ਜ਼ਰੂਰ ਪਾਓ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। ਗੁਰੂ ਨੇ ਆਖਿਆ, ਨੌ ਤੇਰੇ ਨੇ, ਇੱਕ ਮੇਰਾ ਹੈ। ਤੇ ਮੈਂ ਕਦੀ ਕਦੀ ਸੋਚਦਾ ਹੁੰਨਾ, ਜੇ ਰੱਬ ਜੀ, ਗੁਰੂ ਜੀ ਕਹਿਣ ਮੈਨੂੰ ਪੰਜ ਚਾਹੀਦੇ ਆ ਤੇ ਆਪਾਂ ਨੂੰ 50 ਦੇਣਗੇ ਤੇ ਪੰਜ ਲੈਣ।